ਪਿੰਡ ਵਿੱਚ ਰਹਿਣ ਵਾਲਾ ਇੱਕ ਲੜਕਾ ਪੁਰਾਣੀ ਬੁਰੀ ਯਾਦਾਂ ਨਾ ਭੁੱਲਦਾ ਸੀ। ਇੱਕ ਹੀ ਚੀਜ਼ ਕੋ ਵਾਰ-ਵਾਰ ਸੋਚਦਾ ਰਹਿੰਦਾ ਸੀ। ਜੇ ਉਸ ਨੂੰ ਕੋਈ ਕੁਝ ਕਹਿ ਦਿੰਦਾ ਜਾਂ ਫਿਰ ਉਹਦੇ ਨਾਲ ਕੁਝ ਥੋੜ੍ਹਾ ਗਲਤ ਹੋ ਜਾਂਦਾ, ਉਹ ਫਿਰ ਉਸ ਗੱਲ ਬਾਰੇ ਪੂਰਾ ਦਿਨ ਸੋਚਦਾ ਰਹਿੰਦਾ। ਉਹੀ ਗੱਲ ਉਸਦੇ ਦਿਮਾਗ ਵਿੱਚ ਘੁੰਮਦੀ ਰਹਿੰਦੀ। ਫਿਰ ਉਹ ਉਸਦੇ ਨਾਲ ਹੋਈ ਬੁਰੀ ਦੁਰਘਟਨਾ ਦੇ ਲਈ ਆਪਣੀ ਕਿਸਮਤ ਜਾਂ ਫਿਰ ਰੱਬ ਨੂੰ ਕੋਸਦਾ ਜਾਂ ਫਿਰ ਆਪਣੇ ਮਨ ਵਿੱਚ ਉਸ ਇਨਸਾਨ ਨਾਲ ਬਦਲਾ ਲੈਣ ਲਈ ਸੋਚਦਾ ਰਹਿੰਦਾ ਸੀ। ਫਿਰ ਬਦਲਾ ਲੈਣ ਲਈ ਮਨ ਵਿੱਚ ਹਮੇਸ਼ਾ ਸੋਚਦਾ ਰਹਿੰਦਾ, ਜਿਹੜਾ ਇਨਸਾਨ ਉਸ ਨੂੰ ਕੁਝ ਕਹਿ ਦਿੰਦਾ ਜਾਂ ਜਿਸ ਨੇ ਉਸ ਨਾਲ ਕੁਝ ਬੁਰਾ ਕੀਤਾ ਸੀ। ਆਪਣੀ ਇਸ ਜ਼ਿਆਦਾ ਸੋਚਣ ਦੀ ਆਦਤ ਦੀ ਵਜ੍ਹਾ ਨਾਲ ਲੋਕਾਂ ਨਾਲ ਉਸਦੇ ਸੰਬੰਧ ਠੀਕ ਨਹੀਂ ਸਨ, ਨਾ ਹੀ ਉਹ ਕੋਈ ਕੰਮ ਕਰ ਸਕਦਾ ਸੀ। ਹਰ ਸਮੇਂ ਉਹ ਪਰੇਸ਼ਾਨ ਰਹਿੰਦਾ ਸੀ। ਉਸਦੀ ਇਹ ਗੱਲ ਦੇਖ ਕੇ ਉਸਦੇ ਇੱਕ ਦੋਸਤ ਨੇ ਸਲਾਹ ਦਿੱਤੀ, ਇੱਥੇ ਲਾਗੇ ਹੀ ਕੁਟੀਆ ਵਿੱਚ ਇੱਕ ਸੰਤ ਰਹਿੰਦੇ ਹਨ, ਤੂੰ ਉਹਨਾਂ ਕੋਲ ਜਾ, ਉਹ ਤੇਰੀ ਪਰੇਸ਼ਾਨੀ ਦਾ ਹੱਲ ਕਰਨਗੇ। ਉਹ ਲੜਕਾ ਸੰਤ ਜੀ ਕੋਲ ਜਾਂਦਾ ਹੈ ਅਤੇ ਆਪਣੀ ਸਾਰੀ ਪਰੇਸ਼ਾਨੀ ਸੰਤ ਜੀ ਨੂੰ ਦੱਸਦਾ ਹੈ। ਕਿਸ ਤਰ੍ਹਾਂ ਉਹ ਇੱਕ ਹੀ ਗੱਲ ਨੂੰ ਵਾਰ-ਵਾਰ ਸੋਚਦਾ ਰਹਿੰਦਾ ਹੈ ਅਤੇ ਪੁਰਾਣੀਆਂ ਗੱਲਾਂ ਨੂੰ ਉਹ ਭੁੱਲ ਨਹੀਂ ਪਾਉਂਦਾ। ਲੜਕੇ ਦੀ ਸਮੱਸਿਆ ਸੁਣਨ ਤੋਂ ਬਾਅਦ ਸੰਤ ਜੀ ਉੱਠ ਕੇ ਕੁਟੀਆ ਦੇ ਅੰਦਰ ਚਲੇ ਜਾਂਦੇ ਹਨ। ਸੰਤ ਜੀ ਦਾ ਇੱਦਾਂ ਬਿਨਾਂ ਕੁਝ ਉੱਤਰ ਦਿੱਤੇ ਇਸ ਤਰ੍ਹਾਂ ਉੱਠ ਕੇ ਚਲੇ ਜਾਣਾ ਲੜਕੇ ਨੂੰ ਅਜੀਬ ਜਿਹਾ ਲੱਗਦਾ ਹੈ, ਲੇਕਿਨ ਉਹ ਫਿਰ ਵੀ ਉੱਥੇ ਬੈਠਾ ਰਹਿੰਦਾ ਹੈ। ਥੋੜ੍ਹੀ ਦੇਰ ਬਾਅਦ ਉਹ ਦੇਖਦਾ ਹੈ ਕਿ ਸੰਤ ਜੀ ਇੱਕ ਮਿੱਟੀ ਦੇ ਗਲਾਸ ਵਿੱਚ ਪਾਣੀ ਭਰ ਕੇ ਲਈ ਆਉਂਦੇ ਹਨ। ਸੰਤ ਲੜਕੇ ਦੇ ਕੋਲ ਆ ਕੇ ਖਲੋ ਜਾਂਦੇ ਹਨ, ਲੜਕਾ ਵੀ ਉਹਨਾਂ ਕੋਲ ਖਲੋ ਜਾਂਦਾ ਹੈ। ਸੰਤ ਜੀ ਲੜਕੇ ਨੂੰ ਕਹਿੰਦੇ ਹਨ, ਦੱਸ ਇਸ ਗਲਾਸ ਦਾ ਭਾਰ ਕਿੰਨਾ ਹੋਵੇਗਾ? ਲੜਕੇ ਨੇ ਕਿਹਾ, ਮੈਂ ਇੱਕਦਮ ਸਹੀ ਨਹੀਂ ਦੱਸ ਸਕਦਾ, ਪਰ ਫਿਰ ਵੀ ਇਸ ਗਲਾਸ ਦਾ ਭਾਰ ਬਹੁਤ ਘੱਟ ਹੈ। ਸੰਤ ਜੀ ਨੇ ਗੰਭੀਰ ਹੋ ਕੇ ਕਿਹਾ, ਮੇਰਾ ਪ੍ਰਸ਼ਨ ਇਹ ਹੈ ਕਿ ਜੇ ਮੈਂ ਇਸ ਗਲਾਸ ਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਫੜ ਕੇ ਰੱਖਾਂਗਾ, ਕੀ ਹੋਵੇਗਾ? ਲੜਕੇ ਨੇ ਕਿਹਾ, ਕੁਝ ਵੀ ਨਹੀਂ ਹੋਵੇਗਾ। ਸੰਤ ਜੀ ਨੇ ਫਿਰ ਪੁੱਛਿਆ, ਜੇ ਮੈਂ ਇਸ ਗਲਾਸ ਨੂੰ ਇੱਕ ਘੰਟੇ ਤੱਕ ਫੜ ਕੇ ਰੱਖਾਂਗਾ ਤੇ ਫਿਰ ਕੀ ਹੋਵੇਗਾ? ਆਪ ਦੇ ਹੱਥ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇਗਾ, ਲੜਕਾ ਕਹਿੰਦਾ। ਸੰਤ ਜੀ ਨੇ ਫਿਰ ਪ੍ਰਸ਼ਨ ਕੀਤਾ, ਜੇ ਮੈਂ ਇਸ ਗਲਾਸ ਨੂੰ ਪੂਰਾ ਦਿਨ ਫੜ ਕੇ ਰੱਖਾਂਗਾ, ਫਿਰ ਕੀ ਹੋਵੇਗਾ? ਆਪ ਦੇ ਹੱਥ ਵਿੱਚ ਬਹੁਤ ਹੀ ਜ਼ੋਰ ਦਾ ਦਰਦ ਸ਼ੁਰੂ ਹੋ ਜਾਵੇਗਾ, ਲੜਕੇ ਨੇ ਕਿਹਾ। ਆਪ ਦਾ ਹੱਥ ਸੁੰਨ ਹੋ ਸੁੰਨ ਵੀ ਹੋ ਸਕਦਾ ਹੈ, ਆਪ ਦੇ ਹੱਥਾਂ ਨੂੰ ਲਪਕਾ ਵੀ ਮਾਰ ਸਕਦਾ ਹੈ, ਲੜਕੇ ਨੇ ਗੰਭੀਰ ਸ਼ਬਦਾਂ ਵਿੱਚ ਕਿਹਾ। ਸੰਤ ਜੀ ਕਹਿੰਦੇ ਹਨ, ਬਹੁਤ ਵਧੀਆ, ਕੀ ਇਸੇ ਦੌਰਾਨ ਗਲਾਸ ਦਾ ਭਾਰ ਬਦਲਿਆ ਲੜ ਬਦਲਿਆ? ਲੜਕੇ ਨੇ ਕਿਹਾ, ਨਹੀਂ, ਭਾਰ ਤੇ ਨਹੀਂ ਬਦਲਿਆ। ਫਿਰ ਸੰਤ ਜੀ ਬੋਲੇ, ਫਿਰ ਹੱਥ ਵਿੱਚ ਇੰਨਾ ਜ਼ੋਰਦਾਰ ਦਰਦ ਕਿਉਂ ਹੋਇਆ?
ਲੜਕੇ ਨੇ ਕਿਹਾ, ਜ਼ਿਆਦਾ ਸਮਾਂ ਫੜਨ ਨਾਲ। ਸੰਤ ਜੀ ਨੇ ਫਿਰ ਪ੍ਰਸ਼ਨ ਕੀਤਾ, ਦਰਦ ਤੋਂ ਛੁਟਕਾਰਾ ਪਾਉਣ ਲਈ ਮੈਂ ਕੀ ਕਰਾਂ? ਲੜਕੇ ਨੇ ਕਿਹਾ, ਗਲਾਸ ਥੱਲੇ ਰੱਖ ਦਿਓ। ਸੰਤ ਜੀ ਬੋਲੇ, ਬਿਲਕੁਲ ਸਹੀ। ਫਿਰ ਸੰਤ ਜੀ ਨੇ ਕਹਿਣ ਲੱਗੇ, ਜੀਵਨ ਦੀਆਂ ਪਰੇਸ਼ਾਨੀਆਂ ਵੀ ਇਸ ਤਰ੍ਹਾਂ ਹੀ ਹੁੰਦੀਆਂ ਹਨ। ਇਹਨਾਂ ਨੂੰ ਕੁਝ ਦੇਰ ਤੱਕ ਆਪਣੇ ਦਿਮਾਗ ਵਿੱਚ ਰੱਖੀਏ, ਲੱਗੇਗਾ ਸਭ ਕੁਝ ਠੀਕ ਹੈ। ਜੇ ਜ਼ਿਆਦਾ ਦੇਰ ਤੱਕ ਸੋਚੋਗੇ ਤਾਂ ਦਰਦ ਹੋਣ ਲੱਗ ਜਾਵੇਗਾ। ਜੇ ਹੋਰ ਜ਼ਿਆਦਾ ਦੇਰ ਤੱਕ ਦਿਮਾਗ ਵਿੱਚ ਰੱਖੋਗੇ, ਫਿਰ ਇਹ ਆਪ ਜੀ ਨੂੰ ਪਾਗਲ ਕਰਨਾ ਸ਼ੁਰੂ ਕਰਨ ਲੱਗ ਜਾਣਗੀਆਂ। ਆਪ ਕੁਝ ਵੀ ਨਹੀਂ ਕਰ ਸਕਦੇ। ਸੰਤ ਜੀ ਨੇ ਲੜਕੇ ਵੱਲ ਇਸ਼ਾਰਾ ਕਰਕੇ ਕਿਹਾ। ਸੰਤ ਜੀ ਨੇ ਕਿਹਾ, ਆਪ ਦੀਆਂ ਪਰੇਸ਼ਾਨੀਆਂ ਜਾਂ ਗਲਤੀਆਂ ਬਾਰੇ ਸੋਚਣਾ ਜ਼ਰੂਰੀ ਹੈ, ਉਸ ਨਾਲੋਂ ਵੀ ਜ਼ਿਆਦਾ ਜ਼ਰੂਰੀ ਉਹਨਾਂ ਗਲਤੀਆਂ ਤੋਂ ਸਿੱਖ ਕੇ ਅੱਗੇ ਵਧਣਾ। ਜੇ ਇੱਕ ਹੀ ਗੱਲ ਫੜ ਕੇ ਬੈਠੇ ਰਹੀਏ, ਠੀਕ ਉਸ ਗਲਾਸ ਦੀ ਤਰ੍ਹਾਂ, ਫਿਰ ਤੁਹਾਡੇ ਜੀਵਨ ਵਿੱਚ ਦਰਦ ਪੈਦਾ ਹੋ ਜਾਵੇਗਾ। ਜੇ ਤੁਸੀਂ ਆਪਣੀ ਪੁਰਾਣੀ ਜ਼ਿੰਦਗੀ ਨੂੰ ਲੈ ਕੇ ਬੈਠੇ ਰਹਿੰਦੇ ਹੋ, ਫਿਰ ਅੱਜ ਵੀ ਤੁਹਾਡੇ ਹੱਥ ਵਿੱਚੋਂ ਨਿਕਲ ਜਾਵੇਗਾ। ਫਿਰ ਤੁਸੀਂ ਭਵਿੱਖ ਹੋਰ ਹੀ ਭਵਿੱਖ ਵਿੱਚ ਹੋਰ ਹੀ ਪਛਤਾਵੋਗੇ। ਇਸ ਲਈ ਜੋ ਪਿੱਛੇ ਹੋ ਗਿਆ, ਹੋ ਗਿਆ, ਅੱਗੇ ਸਮਝ ਕੇ ਚੱਲੋ, ਸਭ ਠੀਕ ਹੋ ਜਾਵੇਗਾ। ਪਰਮਾਤਮਾ 'ਤੇ ਭਰੋਸਾ ਰੱਖੋ। ਜ਼ਿਆਦਾ ਚਿੰਤਾ ਨਹੀਂ ਕਰਨੀ ਚਾਹੀਦੀ। ਚਿੰਤਾ ਆਪਕੋ ਚਿਖਾ ਤੱਕ ਲੈ ਜਾਵੇਗੀ। ਨਾ ਕਰੋ ਚਿੰਤਾ। ਤੁਹਾਡਾ ਆਪਣਾ AVTAR SINGH। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।